ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਮੂਹ ਅਹੁਦੇਦਾਰਾਂ ਦੀ ਇੱਕ ਅਹਿਮ ਮੀਟਿੰਗ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਦੀ ਪ੍ਰਧਾਨਗੀ ਹੇਠ ਹੋਈ। ਮੀਟਿੰਗ ਦੌਰਾਨ ਜਿੱਥੇ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਨੇ ਦੱਸਿਆ ਕਿ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਤੇ ਬੈਠਣ ਦੇ ਹੱਕ ਵਿੱਚ ਰੋਜ਼ਾਨਾ ਹੀ ਜਥੇ ਭੇਜਣ ਲਈ 30 ਦਸੰਬਰ ਨੂੰ ਪੰਜਾਬ ਬੰਦ ਦੀ ਕਾਲ ਨੂੰ ਸਫਲ ਬਣਾਉਣ ਅਤੇ ਮਿਲ ਮਾਲਕਾਂ ਵੱਲੋਂ 2022 ਦੇ 27 ਕਰੋੜ ਦੀ ਬਕਾਇਆ ਰਾਸ਼ੀ ਨੂੰ ਲੈ ਕੇ ਅਹਿਮ ਵਿਚਾਰ ਚਰਚਾ ਕੀਤੀ ਗਈ ਹੈ। ਉਹਨਾਂ ਦੱਸਿਆ ਹੈ ਕਿ ਜਿਸ ਨੂੰ ਲੈ ਕੇ ਸਰਕਲ ਪੱਧਰ ਤੇ ਡਿਊਟੀਆਂ ਵੀ ਲਗਾਈਆਂ ਗਈਆਂ ਹਨ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਹਾਜ਼ਰ ਸਨ।
ਕਿਸਾਨ ਵੀਰੋ, ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਫਗਵਾੜਾ ਲੰਗਰਾਂ ਤੇ ਮੀਟਿੰਗ ਕੀਤੀ ਗਈ ਹੈ ਔਰ ਇਸ ਮੀਟਿੰਗ ਦੇ ਵਿੱਚ ਜਿਹੜਾ ਚੱਲ ਰਿਹਾ ਮੋਰਚਾ, ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਲਗਭਗ ਮਹੀਨਾ ਟੱਪ ਗਿਆ, ਉਹਦੇ ਸੰਬੰਧ ਦੇ ਵਿੱਚ ਕਾਫਲੇ ਭੇਜਣ ਲਈ ਔਰ ਜਿਹੜਾ 30 ਨੂੰ ਪੰਜਾਬ ਬੰਦ ਟੋਟਲ ਚੱਕਾ ਜਾਮ ਦਾ ਸੱਦਾ ਹੈ, ਉਹਦੇ ਸੰਬੰਧ ਦੇ ਵਿੱਚ ਔਰ ਜਿਹੜਾ ਮਿਲ ਦਾ ਸਾਡਾ ਕਿਸਾਨਾਂ ਦਾ 27 ਕਰੋੜ ਬਕਾਇਆ 2022 ਦਾ, ਉਹਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਅੱਜ ਕੀਤੀ ਹੈ, ਚਰਚਾ ਕੀਤੀ ਗਈ, ਜਿਸ ਦੇ ਵਿੱਚ ਸਰਕਲ ਵਾਈਜ਼ ਡਿਊਟੀਆਂ ਲਾਈਆਂ ਗਈਆਂ ਕਿ ਰੋਜ਼ ਕਾਫਲੇ ਸ਼ੰਭੂ ਨੂੰ, ਖਨੌਰੀ ਨੂੰ ਵਾਰੀ ਸਿਰ ਕਾਫਲੇ ਜਾਣਗੇ ਹਰ ਸਰਕਲ ਦੇ ਵਿੱਚੋਂ। ਔਰ 30 ਤਰੀਕ ਨੂੰ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਘੱਟ ਤੋਂ ਘੱਟ 10 ਜਗ੍ਹਾਵਾਂ ਤੇ ਚੱਕਾ ਜਾਮ ਕੀਤਾ ਜਾਏਗਾ 10 ਜ਼ਿਲ੍ਹਿਆਂ ਦੇ ਵਿੱਚ। ਸੋ ਉਸ ਤੋਂ ਇਲਾਵਾ ਜਿਹੜੇ ਗੰਨੇ ਦਾ ਬਕਾਇਆ ਸਾਡਾ 27 ਕਰੋੜ ਪਿਛਲਾ ਫਗਵਾੜਾ ਸ਼ੂਗਰ ਮਿਲ ਵੱਲ ਖੜਾ ਹੈ, ਉਹਦੇ ਵਾਸਤੇ ਇੱਕ ਸਪੈਸ਼ਲ ਮੀਟਿੰਗ 8 ਜਨਵਰੀ ਨੂੰ ਗੁਰਦੁਆਰਾ ਸੁਖਚੈਨਾ ਸਾਹਿਬ ਰੱਖੀ ਗਈ ਹੈ। ਸੋ ਅੱਜ ਇਹ ਸਰਬਸੰਮਤੀ ਨਾਲ ਪੂਰੀ ਜਥੇਬੰਦੀ ਵੱਲੋਂ ਪਾਸ ਕੀਤਾ ਗਿਆ। ਸੋ ਸਾਰਿਆਂ ਵੀਰਾਂ ਨੂੰ ਬੇਨਤੀ ਹੈ ਕਿ 30 ਤਰੀਕ ਵਾਲਾ ਜਿਹੜਾ ਬੰਦ ਹੈ, ਉਹਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ, ਚਾਹੇ ਸਟੂਡੈਂਟ, ਮਜ਼ਦੂਰ ਯੂਨੀਅਨ, ਉਹਦੇ ਵਿੱਚ ਐਕਸ ਸਰਵਿਸਮੈਨ, ਉਹਦੇ ਵਿੱਚ ਚਾਹੇ ਸਾਡੇ ਰਾਗੀ ਸਿੰਘਾਂ ਦੀ ਕੋਈ ਯੂਨੀਅਨ ਹੈ, ਉਹਦੇ ਵਿੱਚ ਜਿੰਨੀਆਂ ਵੀ ਯੂਨੀਅਨ ਨੇ, ਸਾਰੀਆਂ ਹੀ ਸ਼ਮੂਲੀਅਤ ਕਰਨ। ਔਰ ਉਹ ਸਵੇਰੇ 7 ਵਜੇ ਤੋਂ ਸ਼ਾਮ 4 ਵਜੇ ਤੱਕ ਦਾ ਚੱਕਾ ਜਾਮ ਹੈ। ਔਰ ਉਸ ਤੋਂ ਇਲਾਵਾ ਜਿਹੜੇ ਕਾਫਲੇ ਆ, ਉਹ ਡਿਊਟੀਆਂ ਲੱਗ ਜਾਣਗੀਆਂ। ਉਹ ਰੋਜ਼ ਡੇਲੀ ਜਿਸ ਸਰਕਲ ਦੀ ਵਾਰੀ ਹੋਊ, ਉਹ ਆਪਣੀਆਂ ਗੱਡੀਆਂ ਲੈ ਕੇ ਆਪਣੇ ਸਰਕਲ ਤੋਂ ਪੰਜ ਪੰਜ ਗੱਡੀਆਂ ਲੈ ਕੇ ਸਰਕਲ ਵਾਈਜ਼ ਜਾਇਆ ਕਰਨਗੇ ਮੋਰਚਿਆਂ ਤੇ। ਔਰ 8 ਤਰੀਕ ਨੂੰ ਮੈਂ ਗੰਨੇ ਵਾਲੇ ਜਿੰਨੇ ਸਾਥੀ ਆ, ਜਿਨ੍ਹਾਂ ਜਿਨ੍ਹਾਂ ਦਾ ਬਕਾਇਆ ਰਹਿੰਦਾ, ਇਹ ਸਾਥੀ ਤਾਂ ਸਾਰੇ ਆਉਣਗੇ ਹੀ, ਪਰ ਜਿਨ੍ਹਾਂ ਦਾ ਬਕਾਇਆ ਅੱਜ ਨਹੀਂ ਸ਼ਾਮਲ ਹੋ ਸਕੇ, ਉਹ ਸਾਥੀਆਂ ਨੂੰ ਵੀ ਅਪੀਲ ਕਰਦਾ ਹਾਂ ਕਿ 27 ਤਰੀਕ ਨੂੰ, ਸੌਰੀ, 8 ਜਨਵਰੀ ਨੂੰ ਜਿਹੜੀ ਮੀਟਿੰਗ ਵਿਸ਼ੇਸ਼ ਰੱਖੀ ਗਈ ਆ ਬਕਾਏ ਲਈ, ਉਹ 'ਚ ਜ਼ਰੂਰ ਹਾਜ਼ਰੀ ਭਰੋ, ਤਾਂ ਕਿ ਆਪਾਂ ਸਰਕਾਰ ਤੇ ਦਬਾਅ ਬਣਾ ਕੇ ਜਿਹੜੀ ਸ਼ੂਗਰ ਮਿਲ ਫਗਵਾੜਾ, ਇਹਦੇ ਜਿਹੜੇ ਨਵੇਂ ਓਨਰ ਜਿਹਨੇ ਮੰਨਿਆ ਸੀ ਰਾਣਾ ਗੁਰਜੀਤ ਗਰੁੱਪ ਨੇ ਕਿ ਅਸੀਂ ਪਿਛਲਾ ਬਕਾਇਆ ਦੇਵਾਂਗੇ, ਉਹ ਬਕਾਇਆ ਆਪਾਂ ਲੈ ਸਕੀਏ।